ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਇਸ ਵੀਡੀਓ 'ਚ ਆਪਾਂ ਗੱਲਬਾਤ ਕਰਾਂਗੇ ਬਾਸਮਤੀ ਬਾਰੇ। ਕਿਸਾਨ ਵੀਰਾਂ ਦੇ ਕਾਫੀ ਸਵਾਲ ਆ ਰਹੇ ਸੀ, ਕਿਉਂਕਿ ਜਿਹੜੀ ਬਾਸਮਤੀ ਦੀ ਪਨੀਰੀ ਬੀਜਣੀ ਆਪਾਂ ਜੂਨ ਮਹੀਨੇ ਦੇ ਵਿੱਚ ਜਾਂ ਜ਼ਿਆਦਾ ਸਮੇਂ ਵਾਲੀ ਕਿਸਮ ਨੂੰ ਮਈ ਐਂਡ 'ਚ ਕਿਸਾਨ ਵੀਰ ਬੀਜ ਲੈਂਦੇ ਆ, ਕਿ ਇਹਦਾ ਰਕਬੇ ਬਾਰੇ ਕਿ ਇਹਦਾ ਕਿੰਨਾ ਕੁ ਰਕਬਾ ਲਾਈਏ, ਜੇ ਲਾਉਣਾ ਚਾਹੀਦਾ ਬਾਸਮਤੀ ਜਾਂ ਨਹੀਂ ਲਾਉਣਾ ਚਾਹੀਦਾ, ਕਿਉਂਕਿ ਜਿਹੜੀ ਬਾਸਮਤੀ ਦੇ ਰੇਟ ਦੇ ਵਿੱਚ ਹੁਣ ਥੋੜ੍ਹੀ ਜਿਹੀ ਤੇਜ਼ੀ ਦੇਖਣ ਨੂੰ ਜਿਹੜੀ ਮਿਲ ਰਹੀ ਹੈ, ਰੇਟ ਦੇ ਵਿੱਚ ਤੇਜ਼ੀ ਦੇਖਣ ਨੂੰ ਮਿਲ ਰਹੀ ਹੈ। ਤਾਂ ਬਾਸਮਤੀ ਬਾਰੇ ਜਾਂ ਆਪਾਂ ਬਾਸਮਤੀ ਕਹਿ ਲਈਏ ਜਾਂ ਸਬਜ਼ੀਆਂ ਕਹਿ ਲਈਏ ਜਾਂ ਕੋਈ ਵੀ ਚੀਜ਼ ਹੈ ਜਿਹਦੇ ਉੱਤੇ ਡਿਮਾਂਡ ਅਤੇ ਸਪਲਾਈ ਦਾ ਜਿਹੜਾ ਹੈਗਾ ਜਿਹੜਾ ਇਹ 'ਤੇ ਨੁਕਤਾ ਲਾਗੂ ਹੁੰਦਾ ਕਿ ਜਿੰਨੀ ਪੈਦਾਵਾਰ ਹੈ, ਜੇ ਤਾਂ ਮੰਗ ਉਹ ਤੋਂ ਜ਼ਿਆਦਾ, ਫਿਰ ਆਪਾਂ ਨੂੰ ਰੇਟ ਬਹੁਤ ਚੰਗਾ ਮਿਲੂਗਾ। ਜਿੰਨੀ ਪੈਦਾਵਾਰ ਹੈ, ਜੇ ਮੰਗ ਉਹ ਤੋਂ ਘੱਟ ਹੈ ਤਾਂ ਰੇਟ ਡਾਊਨ ਜਾਂਦੇ ਆ। ਫਰਜ਼ ਕਰ ਲਓ ਵੀ ਜੇ ਉਹਦੀ ਪੈਦਾਵਾਰ ਵੱਧ ਹੋ ਗਈ, ਮੰਗ ਘੱਟ ਹੈ। ਹੁਣ ਜਿਹੜੀ ਅੰਤਰਰਾਸ਼ਟਰੀ ਮੰਡੀ ਦੇ ਵਿੱਚ ਮੰਗ ਪੰਜਾਬ ਦੀ, ਹਰਿਆਣੇ ਦੇ ਬਾਸਮਤੀ ਦੀ, ਇੰਡੀਆ ਦੇ ਬਾਸਮਤੀ ਦੀ ਹੈਗੀ ਹੈ, ਕੋਈ ਸ਼ੱਕ ਨਹੀਂ, ਇਹਨੂੰ ਪਸੰਦ ਕੀਤਾ ਜਾਂਦਾ ਕਿਉਂਕਿ ਕੁਆਲਿਟੀ ਬਹੁਤ ਸੋਹਣੀ ਬਣਦੀ ਆ। ਪਰ ਇਹਦੇ ਵਿੱਚ ਜਿਹੜਾ ਇੱਕ ਫੈਕਟਰ ਕੰਮ ਕਰਦਾ ਕਿ ਜਿਵੇਂ ਆਪਾਂ ਬਾਸਮਤੀ ਕਹਿ ਲਈਏ, ਆਲੂ ਕਹਿ ਲਈਏ, ਸਬਜ਼ੀਆਂ ਕਹਿ ਲਈਏ, ਕਿ ਜਿਹੜਾ ਕਿਸਾਨ ਵੀਰ ਇਹਨੂੰ ਲਗਾਤਾਰ ਲਾਉਂਦਾ, ਜਿਹੜੀਆਂ ਸਬਜ਼ੀਆਂ ਬੀਜਦਾ, ਉਹ ਮੁਨਾਫਾ ਕਮਾ ਸਕਦਾ। ਕਿਉਂਕਿ ਜੇ ਫਰਜ਼ ਕਰ ਲਓ ਇਸ ਸੀਜ਼ਨ 'ਚ ਆਪਾਂ ਨੂੰ ਰੇਟ ਚੰਗਾ ਮਿਲ ਗਿਆ, ਅਗਲੇ ਸੀਜ਼ਨ ਦੇ ਵਿੱਚ ਹੋਰ ਕਿਸਾਨ ਵੀਰ ਆ ਜਿਹੜੇ, ਉਹ ਰਕਬਾ ਐਡ ਹੋ ਜਾਂਦਾ, ਉਹ ਉਸ ਚੀਜ਼ ਨੂੰ ਬੀਜ ਲੈਂਦੇ ਕਿ ਇਹਦਾ ਰੇਟ ਵੱਧ ਮਿਲ ਰਿਹਾ, ਫਿਰ ਉਹਦੀ ਪੈਦਾਵਾਰ ਵੱਧ ਜਾਂਦੀ ਹੈ ਅਤੇ ਮੰਗ ਉਨੀ ਕੁ ਰਹਿੰਦੀ ਹੈ। ਦੇਖੋ, ਮੰਗ ਜਿਹੜੀ ਹੈਗੀ, ਫਰਜ਼ ਕਰ ਲਓ ਕਿਸੇ ਚੀਜ਼ ਦੀ ਦਸ ਟਨ ਦੀ ਮੰਗ ਹੈ ਅਤੇ ਅਗਲੀ ਵਾਰ ਜਿਹੜੀ ਪੈਦਾਵਾਰ ਉਹਦੀ ਪੰਦਰਾਂ ਟਨ ਹੋ ਗਈ, ਤਾਂ ਉਹਦਾ ਰੇਟ ਡਾਊਨ ਜਾਣਾ। ਅਤੇ ਜੇ ਉਹਦੀ ਦਸ ਟਨ ਦੀ ਮੰਗ ਹੈ ਜਾਂ ਅਗਲੇ ਸਾਲ ਥੋੜ੍ਹੀ ਬਹੁਤੀ ਮੰਗ ਵੱਧ ਸਕਦੀ ਆਬਾਦੀ ਦੇ ਹਿਸਾਬ ਨਾਲ, ਫਰਜ਼ ਕਰ ਲਓ ਵੀ ਗਿਆਰਾਂ ਜਾਂ ਬਾਰਾਂ ਟਨ ਹੋ ਗਈ ਮੰਗ, ਪੈਦਾਵਾਰ ਉਨੀ ਹੋਈ ਆ, ਫਿਰ ਉਹਦਾ ਰੇਟ ਚੰਗਾ ਮਿਲੂਗਾ। ਤਾਂ ਇਸ ਕਰਕੇ ਫਿਰ ਜਿਹੜੇ ਸਾਲ ਰੇਟ ਘੱਟ ਜਾਂਦਾ ਅਤੇ ਜਿਹੜੇ ਕਿਸਾਨ ਵੀਰਾਂ ਨੇ ਰਕਬਾ ਵੱਧ ਲਾਇਆ ਹੁੰਦਾ, ਉਹਨਾਂ ਨੂੰ ਜਿਹੜਾ ਹੈਗਾ ਇਹ ਚੀਜ਼ ਦਾ ਲੋਸ ਹੁੰਦਾ ਅਤੇ ਅਗਲੇ ਸਾਲ ਜਿਹੜਾ ਹੈਗਾ ਉਹ ਰਕਬਾ ਛੱਡ ਦਿੰਦੇ ਆ ਅਤੇ ਉੱਥੇ ਰੇਟ ਫਿਰ ਥੋੜ੍ਹੇ ਬਹੁਤੇ ਫਿਰ ਵੱਧ ਜਾਂਦੇ ਆ। ਇਹ ਜਿਹੜਾ ਹੈਗਾ ਫਾਰਮੂਲਾ ਲਾਗੂ ਹੁੰਦਾ ਅਤੇ ਇਸੇ ਤਰ੍ਹਾਂ ਹੀ ਵਾਪਰਦਾ। ਇਸ ਕਰਕੇ ਜਿਹੜਾ ਰਕਬਾ ਤੁਸੀਂ ਹਮੇਸ਼ਾ ਵੰਡਵਾਂ ਲਾਓ, ਰਕਬਾ ਇੱਕਦਮ ਕਿਸੇ ਵੀ ਚੀਜ਼ ਦੀ ਵਧਾਉਣ ਦੀ ਕੋਸ਼ਿਸ਼ ਨਾ ਕਰੋ, ਪਰ ਵੰਡਵਾਂ ਰਕਬਾ ਜ਼ਰੂਰ ਲਾਓ। ਇਹਦੇ ਨਾਲ ਆਪਣਾ ਜਿਹੜਾ ਹੈਗਾ ਕੁਛ ਆਪਾਂ ਝੋਨੇ ਦਾ ਰਕਬਾ ਲਾ ਲਈਏ, ਕੁਛ ਬਾਸਮਤੀ ਦਾ ਲਾ ਲਈਏ। ਬਾਸਮਤੀ ਦੀਆਂ ਕਿਸਮਾਂ ਦੇ ਵਿੱਚ ਜਿਵੇਂ ਪੰਦਰਾਂ ਸੌ ਨੌ ਹੈ, ਸੋਲਾਂ ਬਾਨਵੇਂ ਆ, ਅਠਾਰਾਂ ਸੰਤਾਲੀ ਹੈ, ਇਹ ਘੱਟ ਸਮੇਂ ਵਾਲੀਆਂ ਕਿਸਮਾਂ ਨੇ। ਸਤਾਰਾਂ ਅਠਾਰਾਂ ਦੀ ਬਹੁਤ ਮੰਗ ਹੈ। ਗਿਆਰਾਂ ਇੱਕੀ ਦੇ ਵਿੱਚ ਥੋੜ੍ਹਾ ਜਿਹਾ ਝਾੜ ਘੱਟਦਾ ਕਿਉਂਕਿ ਬਿਮਾਰੀ ਵਗੈਰਾ ਜਿਹੜੀ ਹੈਗੀ ਹੈ, ਕਾਫੀ ਪੁਰਾਣੀ ਵਰਾਇਟੀ ਹੋ ਗਈ, ਇਹਦਾ ਯੀਲਡ ਘੱਟਦਾ। ਅਠਾਰਾਂ ਪਚਾਸੀ ਦਾ ਚੌਲ ਠੀਕ ਹੈ। ਤਾਂ ਇਹ ਜਿਹੜੀਆਂ ਕਿਸਮਾਂ, ਸਤਾਰਾਂ ਅਠਾਰਾਂ ਦੀ ਕੁਆਲਿਟੀ ਬਹੁਤ ਸੋਹਣੀ ਹੈ। ਪੰਜਾਬ ਬਾਸਮਤੀ ਇੱਕ ਨੰਬਰ, ਆਪਣੀ ਸੱਤ ਨੰਬਰ, ਪੰਜਾਬ ਬਾਸਮਤੀ ਸੱਤ ਬਹੁਤ ਸੋਹਣੀ, ਜਿਹੜੀ ਪੰਜਾਬ ਬਾਸਮਤੀ ਪੰਜ ਹੈ।
ਤਾਂ ਇਹ ਕਿਸਮਾਂ ਦੀ ਤੁਸੀਂ ਜਿਹੜੀ ਹੈਗੀ ਹੈ ਬਿਜਾਈ ਸਮੇਂ ਅਨੁਸਾਰ ਕਰ ਸਕਦੇ। ਇਹਦੇ ਬਾਰੇ ਆਪਾਂ ਵੀਡੀਓ ਵੀ ਨਾਲ ਦੀ ਨਾਲ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਪਰ ਜੇ ਆਪਾਂ ਕਹੀਏ ਕਿ ਇੱਕਦਮ ਰਕਬਾ ਵਧਾ ਕੇ ਅਤੇ ਆਪਾਂ ਜਿਹੜਾ ਹੈਗਾ ਉਹਦਾ ਮੁਨਾਫਾ ਲਵਾਂਗੇ, ਉਸ ਚੀਜ਼ ਦਾ ਜਿਹੜਾ ਨੁਕਸਾਨ ਹੁੰਦਾ। ਕਈ ਵਾਰ ਕੀ ਹੁੰਦਾ ਕਿ ਆਪਣੀ ਜਾਂ ਆਪਣਾ ਝਾੜ ਇੰਨਾ ਜ਼ਿਆਦਾ ਵਧੇ ਕਿ ਜੇ ਥੋੜ੍ਹਾ ਬਹੁਤਾ ਰੇਟ ਘੱਟਦਾ ਤਾਂ ਆਪਣਾ ਆਪਣਾ ਨੁਕਸਾਨ ਨਾ ਹੋਵੇ, ਕਿ ਝਾੜ ਆਪਾਂ ਚੰਗਾ ਲੈ ਲਿਆ, ਰੇਟ ਥੋੜ੍ਹਾ ਜਿਹਾ ਘੱਟ ਗਿਆ ਤਾਂ ਝਾੜ ਜਿਹੜਾ ਹੈਗਾ ਆਪਾਂ ਨੂੰ ਮੁਨਾਫਾ ਜਿਹੜਾ ਹੈ ਘੱਟਦਾ ਨਹੀਂ ਹੈਗਾ। ਸੋ ਇਹਦੇ ਬਾਰੇ ਆਪਾਂ ਤੁਸੀਂ ਜ਼ਰੂਰ ਜਾਣਕਾਰੀ ਸਾਂਝੀ ਕਰਿਓ ਕਿ ਕਿਹੜੀ ਕਿਸਮ ਤੁਸੀਂ ਲਾਉਣੀ ਆ, ਬਾਸਮਤੀ ਕਿਹੜੀ ਕਿਸਮ ਬੀਜਣ ਜਾ ਰਹੇ, ਕਿੰਨਾ ਕੁ ਰਕਬਾ ਬੀਜਣ ਜਾ ਰਹੇ। ਇਹਦੇ ਬਾਰੇ ਆਉਣ ਵਾਲੇ ਸਮੇਂ 'ਚ ਫਿਰ ਆਪਾਂ ਜਾਣਕਾਰੀਆਂ ਸਾਂਝੀਆਂ ਕਰਦੇ ਰਹਾਂਗੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।